ਸੋ ਇਸੇ ਮਾਮਲੇ ਉੱਤੇ ਭਾਜਪਾ ਦੀ ਸਿਆਸਤ ਉੱਤੇ ਜਿੱਥੇ ਉਹਨਾਂ ਦੀ ਭਾਈਵਾਲ ਪਾਰਟੀ ਸ਼੍ਰੋਮਣੀ Akali Dal ਹਾਲੇ ਦੇਖੋ ਤੇ ਇੰਤਜ਼ਾਰ ਕਰੋ ਦੀ ਰਾਹ ਉੱਤੇ ਚਲਦਿਆਂ ਚੁੱਪ ਧਾਰੀ ਬੈਠੀ ਹੈ, ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਮੈਂਬਰ Karnail Singh Panjauli ਨੇ ਥੋੜੀ ਜਿਹੀ ਬਾਗੀ ਸੁਰ 'ਚ ਆਖ ਦਿੱਤਾ ਕਿ ਮੈਂ ਤਾਂ ਆਪਣੇ ਸਿੱਖ ਭਾਈਚਾਰੇ ਦੇ ਨਾਲ ਖੜਾਂਗਾ। ਉਹਨਾਂ ਤਾਜ਼ਾ ਹਾਲਾਤਾਂ ਲਈ ਕੇਂਦਰ ਸਰਕਾਰ ਦੀਆਂ ਸਿੱਖ ਵਿਰੋਧੀ ਨੀਤੀਆਂ ਨੂੰ ਦੋਸ਼ੀ ਠਹਿਰਾਉਂਦਿਆਂ ਆਖਿਆ ਕਿ ਜੇਕਰ ਕੇਂਦਰ ਸਿੱਖਾਂ ਨਾਲ ਕੀਤੇ ਵਾਅਦੇ ਪੂਰੇ ਕਰਦੀ ਤਾਂ ਹਾਲਾਤ ਅੱਜ ਕੁਝ ਹੋਰ ਹੋਣੇ ਸੀ। ਪੰਜੌਲੀ ਮੁਤਾਬਕ ਜੇਕਰ ਇਹ ਮਾਮਲਾ ਤੂਲ ਫੜਦਾ ਤਾਂ ਉਹ ਸਿੱਖਾਂ ਦੇ ਹੱਕ 'ਚ ਡਟਣ ਵਾਲੀ ਧਿਰ ਨਾਲ ਮੋਢਾ ਲਾ ਕੇ ਖੜੇ ਹੋਣਗੇ। Karnail Singh Panjauli, ਜਿਹੜੇ 2020 ਰੈਫਰੈਂਡਮ ਆਜ਼ਾਦ Punjab ਦੇ ਜਿਹੜੇ ਹੋਰਡਿੰਗ ਬੋਰਡ ਲੱਗੇ ਨੇ Punjab 'ਚ, ਤੁਸੀਂ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਵੀ ਇਸ ਕਿਸਮ ਦੇ ਜਿਹੜੀਆਂ ਮੰਗਾਂ ਨੇ ਜਾਂ ਇਸ ਕਿਸਮ ਦੇ ਜਿਹੜੇ ਇਸ਼ੂ ਨੇ ਜਿਹੜੇ, ਉਹ ਅਸਲ ਵਿੱਚ ਇਸ ਕਰਕੇ ਖੜੇ ਹੋਏ ਕਿ 1947 ਦੇ ਵਿੱਚ ਜਦੋਂ ਦੇਸ਼ ਦੀ ਆਜ਼ਾਦੀ ਦੀ ਜੰਗ ਚੱਲ ਰਹੀ ਸੀ, ਉਦੋਂ ਹਿੰਦੁਸਤਾਨ ਦੀ ਸਭ ਤੋਂ ਵੱਡੀ ਪਾਰਟੀ Congress ਜਿਹੜੀ ਸੀ, ਉਹਨੇ ਸਿੱਖ ਪੰਥ ਨਾਲ ਇਹ ਵਾਅਦਾ ਕੀਤਾ ਸੀ ਕਿ ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿੱਖਾਂ ਨੂੰ ਉੱਤਰੀ ਭਾਰਤ ਦੇ ਵਿੱਚ ਇੱਕ ਅਜਿਹਾ ਖਿੱਤਾ ਦਿੱਤਾ ਜਾਏਗਾ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਔਰ ਉਸ ਸਮੇਂ ਇੱਕ ਬੜਾ ਵੱਡਾ ਇਕੱਠ ਜਿਹੜਾ ਸੀ ਸੀਸਗੰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਸਿੱਖ ਪੰਥ ਦਾ ਹੋਇਆ, ਜਿੱਥੇ ਮਹਾਤਮਾ ਗਾਂਧੀ ਨੇ ਉਹਦੇ ਵਿੱਚ ਆ ਕੇ ਇਹ ਆਸ਼ਵਾਸਨ ਦਿੱਤਾ ਸੀ ਕਿ ਮੈਂ ਸਿੱਖਾਂ ਨੂੰ ਇਹ ਵਿਸ਼ਵਾਸ ਦੇਣਾ ਚਾਹੁੰਦਾ ਕਿ Congress ਔਰ ਸਾਡੇ ਤੇ ਯਕੀਨ ਕਰਨ ਉਹ ਕਿ ਅਸੀਂ ਜੋ ਵਾਅਦਾ ਉਹਨਾਂ ਨਾਲ ਕੀਤਾ ਉਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੂਰਾ ਕਰਾਂਗੇ। ਇੱਕ ਸਿੱਖ ਨੇ ਉਹਦਾ ਸਵਾਲ ਵੀ ਖੜਾ ਕੀਤਾ ਸੀ ਕਿ ਦੇਸ਼ ਤਾਂ ਜਦੋਂ ਆਜ਼ਾਦ ਹੋ ਗਿਆ ਤਾਕਤ ਤੁਹਾਡੇ ਕੋਲ ਹਿੰਦੂਆਂ ਕੋਲ ਆ ਜਾਏਗੀ ਤੇ ਸਿੱਖ ਤਾਂ ਨਿਹੱਥੇ ਤੇ ਗੁਲਾਮ ਬਣ ਕੇ ਰਹਿ ਜਾਣਗੇ, ਤੇ ਫਿਰ ਐਸੇ ਹਾਲਾਤਾਂ ਵਿੱਚ ਸਿੱਖ ਕੀ ਕਰਨਗੇ ਜੇ ਤੁਸੀਂ ਆਪਣੇ ਵਾਅਦੇ ਤੋਂ ਮੁੱਕਰ ਗਏ?
ਜੀ।
ਤਾਂ ਮਹਾਤਮਾ ਗਾਂਧੀ ਨੇ ਉਦੋਂ ਸਿੱਖਾਂ ਦੇ ਇਕੱਠ ਵਿੱਚ ਖੜ ਕੇ ਵਚਨ ਦਿੱਤਾ ਸੀ ਕਿ ਜੇ ਸਿੱਖਾਂ ਨਾਲ Congress ਧੋਖਾ ਕਰੇ, ਵਿਸ਼ਵਾਸਘਾਤ ਕਰੇ, ਤਾਂ ਸਿੱਖਾਂ ਨੂੰ ਇਹ ਅਧਿਕਾਰ ਹੋਏਗਾ ਕਿ ਉਹ ਆਜ਼ਾਦ ਭਾਰਤ ਦੇ ਵਿੱਚ ਉੱਤਰੀ ਭਾਰਤ ਵਿੱਚ ਇੱਕ ਖਿੱਤਾ ਲੈਣ ਲਈ ਤਲਵਾਰ ਹੱਥ 'ਚ ਫੜ ਕੇ ਬਗਾਵਤ ਕਰਨਗੇ ਤੇ ਪ੍ਰਮਾਤਮਾ ਤੇ ਪਰਜਾ ਜਿਹੜੀ ਹੈ ਉਹਨਾਂ ਦਾ ਸਾਥ ਦੇਵੇਗੀ।
ਜੀ।
ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੀ ਮਤਲਬ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਹ ਥੋੜੇ ਸਮੇਂ ਬਾਅਦ ਹੀ ਜਦੋਂ ਮਾਸਟਰ ਤਾਰਾ ਸਿੰਘ ਨੇ ਉਹਨਾਂ ਨੂੰ Congress ਨੇ ਆਪਣੇ ਨਾਲ ਕੀਤੇ ਸਿੱਖਾਂ ਨਾਲ ਵਾਅਦਿਆਂ ਦੀ ਗੱਲ ਦੁਹਰਾਈ ਤਾਂ ਉਸ ਸਮੇਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਅਬ ਤੋਂ ਹਾਲਾਤ ਬਦਲ ਗਏ हैं,
ਜੀ, ਜੀ।
ਤੇ ਉਹ Congress ਪਾਰਟੀ ਸਾਰੇ ਵਾਅਦੇ ਮੁੱਕਰੀ ਤੇ ਉਸ ਤੋਂ ਬਾਅਦ ਵਾਅਦੇ ਹੀ ਨਹੀਂ ਮੁੱਕਰੀ, ਬਲਕਿ ਲਗਾਤਾਰ ਸਿੱਖਾਂ ਉੱਤੇ ਹਮਲੇ ਹੁੰਦੇ ਰਹੇ।
ਜੀ।
ਦਰਬਾਰ ਸਾਹਿਬ ਦਾ ਸਭ ਤੋਂ ਵੱਡਾ ਹਮਲਾ ਸਿੱਖ ਪੰਥ ਦੀ ਨਸਲਕੁਸ਼ੀ ਕਰਨ ਵਾਸਤੇ ਕੀਤਾ ਗਿਆ।
ਜੀ।
ਫਿਰ ਦਿੱਲੀ, ਕਾਨਪੁਰ, ਬੋਕਾਰੋ ਦੀ ਧਰਤੀ ਤੇ ਜੋ ਕਤਲੇਆਮ ਸਿੱਖਾਂ ਦਾ ਹੋਇਆ, ਉਹ ਸਿੱਖਾਂ ਦੀ ਇੱਕ ਕਿਸਮ ਦੀ ਨਸਲਕੁਸ਼ੀ ਸੀ।
ਜੀ ਜੀ ਜੀ।
ਤੇ ਮੈਂ ਸਮਝਦਾ ਵੀ ਜਦੋਂ ਇਸ ਕਿਸਮ ਦਾ ਜ਼ੁਲਮ, ਜ਼ਬਰ, ਅਤਿਆਚਾਰ ਹੋਏਗਾ ਤਾਂ ਕੁਦਰਤੀ ਹੈ ਕਿ ਸਿੱਖ ਪੰਥ ਦੇ ਮਨਾਂ ਵਿੱਚ ਇੱਕ ਬੇਗਾਨਗੀ ਦੀ ਭਾਵਨਾ ਪੈਦਾ ਹੋਈ ਔਰ ਜਿਸ ਕਰਕੇ ਸਿੱਖਾਂ ਦੇ ਮਨਾਂ ਵਿੱਚ ਇਹ ਇਸ ਕਿਸਮ ਦੇ ਇਸ਼ੂ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਇਹਦੇ ਲਈ ਜੇ ਜ਼ਿੰਮੇਵਾਰ ਆ ਤਾਂ ਹਿੰਦੁਸਤਾਨ ਦੀ ਭਾਰਤ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੈ, ਨਾ ਕਿ ਮਤਲਬ ਸਿੱਖ ਪੰਥ ਜ਼ਿੰਮੇਵਾਰ ਹੈ, ਭਾਰਤ ਸਰਕਾਰ ਜ਼ਿੰਮੇਵਾਰ ਹੈ।
ਜੀ।
ਦੂਸਰੀ ਗੱਲ, RSS ਜਿਹੜੀ ਆ ਉਹ ਲਗਾਤਾਰ ਹਮਲਾਵਰ ਹੈ।
ਜੀ।
ਤੀਸਰੀ ਗੱਲ, ਆ ਥੋੜੇ ਦਿਨਾਂ ਤੋਂ ਕੁਝ ਈਸਾਈ ਭਾਈਚਾਰੇ ਦੇ ਨਾਂ ਥੱਲੇ ਵੀ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਕੇ ਈਸਾਈਆਂ ਤੇ ਸਿੱਖਾਂ ਦਾ ਟਕਰਾਅ ਖੜਾ ਕਰਨ ਦਾ ਯਤਨ ਕੀਤਾ ਜਾ ਰਿਹਾ।
ਜੀ।
ਤੇ ਮੈਂ ਇਹ ਸਮਝਦਾ ਵੀ ਇਹ ਜਿਹੜੇ ਮੈਨੂੰ ਨਹੀਂ ਪਤਾ ਵੀ ਇਹ ਰੈਫਰੈਂਡਮ ਵਾਲੇ ਬੋਰਡ ਕੌਣ ਲਾ ਰਿਹਾ, ਕਿਹੜੀ ਧਿਰ ਵੱਲੋਂ ਲਾਏ ਗਏ ਨੇ, ਪਰ ਹਰ ਇੱਕ ਧਿਰ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ Punjab ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ। ਜੀ।
ਇਹਦੀ ਏਕਤਾ, ਇਹਦਾ ਭਾਈਚਾਰਕ ਸਾਂਝ, ਇਹਦਾ ਅਮਨ ਸ਼ਾਂਤੀ, ਉਹ ਕਿਸੇ ਵੀ ਕੀਮਤ ਤੇ ਕਿਸੇ ਨੂੰ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ।
ਪੰਜੌਲੀ ਸਾਹਿਬ, ਕੱਲ੍ਹ ਨੂੰ ਇਸ ਮਾਮਲੇ ਨੇ ਤੂਲ ਵੀ ਫੜਨੀ ਹੈ, ਸਿਆਸਤ ਵੀ ਹੋਣੀ ਹੈ ਇਸ ਮਾਮਲੇ ਦੇ ਉੱਪਰ। ਜੇ ਇਹ ਮਾਮਲਾ ਤੂਲ ਫੜਦਾ ਹੈ, ਅੱਗੇ ਆਉਂਦਾ, ਤਾਂ ਤੁਸੀਂ ਕਿਸ ਤਰ੍ਹਾਂ ਨਾਲ ਖੜੋਗੇ?
ਦੇਖੋ ਜੀ, ਮੈਂ ਬੜਾ ਸਪਸ਼ਟ ਹੈ ਕਿ ਮੈਂ ਸਿੱਖਾਂ ਦੇ, ਸਿੱਖ ਪੰਥ ਦੇ ਸਵਾਇਮਾਨ ਦੇ ਹੱਕ 'ਚ, ਸਿੱਖਾਂ ਦੇ ਮਾਨ ਸਨਮਾਨ ਦੇ ਹੱਕ 'ਚ, ਔਰ ਜੇ ਜਿਹੜੀ ਵੀ ਧਿਰ ਸਿੱਖਾਂ ਦਾ ਮਾਨ ਸਨਮਾਨ ਬਹਾਲ ਨਹੀਂ ਰੱਖਦੀ, ਮੈਂ ਉਹਦਾ ਵਿਰੋਧ ਕਰਾਂਗਾ ਔਰ ਸਿੱਖ ਪੰਥ ਨਾਲ ਖੜਾਂਗਾ ਹਮੇਸ਼ਾ।
ਜੀ ਜੀ ਜੀ। ਪੰਜੌਲੀ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਖੈਰ, ਇਸ ਮਾਮਲੇ ਉੱਪਰ ਜਿੱਥੇ ਸਿਆਸਤ ਸ਼ੁਰੂ ਹੋ ਗਈ, ਉੱਥੇ ਸੱਤਾ ਧਿਰ Congress ਨੇ ਹਾਲੇ ਤੱਕ ਚੁੱਪ ਵੱਟੀ ਹੋਈ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਕੈਬਨਿਟ ਵਜ਼ੀਰਾਂ ਵੱਲੋਂ ਇਸ ਮਾਮਲੇ 'ਚ ਹਾਲੇ ਤੱਕ ਕੋਈ ਬਿਆਨ ਨਹੀਂ ਦਾਗਿਆ ਗਿਆ। ਸੋ ਸਭ ਦਾ ਇੰਤਜ਼ਾਰ ਇਹੀ ਹੈ ਕਿ ਇਸ ਮਾਮਲੇ ਤੇ ਸਰਕਾਰ ਆਖਰਕਾਰ ਕੀ ਰੁਖ ਅਪਣਾਉਂਦੀ ਹੈ।